ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਇੱਥੇ ਵੈਸਟ ਵਿੰਡ ਪਲਾਜ਼ਾ ਦੇ ਵਿੱਚ ਖੜਾ ਹੋਇਆ, ਕੈਲਗਰੀ ਦੇ ਵਿੱਚ, ਨਾਰਥ ਈਸਟ ਵਿੱਚ, ਤੇ ਅੱਜ ਤੁਹਾਨੂੰ ਅਸੀਂ ਸਿੱਖ ਵੈਲਿਊ ਲਰਨਿੰਗ ਸੈਂਟਰ ਦਾ ਟੂਰ ਲਗਵਾਉਣਾ ਹੈ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਕਿਹੜੀ ਕਿਹੜੀਆਂ ਸੇਵਾਵਾਂ ਹੋ ਰਹੀਆਂ ਨੇ ਤੇ ਇੱਥੇ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਹੈਗੀਆਂ ਨੇ। ਇਹ ਦੇਖੋ ਜੀ, ਰਾਮ ਸਿੰਘ ਜੀ ਚਹਿਲਾਂ, ਇਹ ਨੇ ਇੱਥੋਂ ਦੇ ਜਿਹੜੇ ਡਾਇਰੈਕਟਰ, ਇਹਨਾਂ ਨੇ ਇਹ ਸ਼ੁਰੂ ਕੀਤਾ। ਲਓ ਜੀ, ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਅਸੀਂ ਉੱਪਰ ਜਾ ਰਹੇ ਹਾਂ। ਲਰਨਿੰਗ ਸੈਂਟਰ ਇਹ ਉੱਪਰ ਫਸਟ ਫਲੋਰ ਤੇ ਹੈਗਾ। ਇੱਥੇ ਲਿਖਿਆ ਹੋਇਆ ਹੈ, "ਜੋੜੇ ਇੱਥੇ ਉਤਾਰੋ ਜੀ।" ਇੱਥੇ ਜੋੜਿਆਂ ਦੀ ਜਗ੍ਹਾ ਬਣੀ ਹੋਈ ਹੈ। ਤੇ ਹੁਣ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਅਸੀਂ ਆਪਣੀ ਮਾਂ ਬੋਲੀ, ਇਹ ਦੇਖੋ, ਗੁਰਮੁਖੀ ਮੇਰੀ ਮਾਂ ਬੋਲੀ, ਗੁਰਮੁਖੀ ਮੇਰੇ ਗੁਰੂ ਦੀ ਬੋਲੀ। ਇਹ ਦੇਖੋ ਜੀ, ਇਹ ਲੱਗਿਆ ਹੋਇਆ ਬੋਰਡ। ਤੇ ਆਓ ਤੁਹਾਨੂੰ ਇਸੇ ਤਰ੍ਹਾਂ ਲੈ ਕੇ ਚੱਲੀਏ ਉੱਪਰ। ਤੇ ਇਹ ਦੇਖੋ ਜੀ, ਇੱਥੇ ਇਹਨਾਂ ਨੇ ਸਾਰਾ ਡਿਸਪਲਿਨ ਵਾਸਤੇ, ਮੈਨੂੰ ਸਿੱਖ ਹੋਣ ਦਾ ਮਾਣ ਹੈ। ਤੇ ਇਹ ਜੀ ਸਾਹਮਣੇ ਇਹ ਸਕੂਲ ਹੈ, ਇਹ ਜਿਹੜਾ ਹੈਗਾ Sikh Value Our Own School। ਇੱਥੇ ਇਹ ਸਕੂਲ ਹੈਗਾ ਤੇ ਮੈਂ ਹੁਣ ਇਹ ਜੀ ਸਕੂਲ ਦਾ ਡੋਰ ਖੋਲ ਰਿਹਾ। ਇਹ ਹੈਗਾ ਜਿਹੜੀ ਕਲਾਸ ਰੂਮ ਹੈ, ਜਿੱਥੇ ਗੁਰਮਤ ਪ੍ਰਚਾਰ ਹੁੰਦਾ ਹੈ, ਸਿੱਖੀ ਵੈਲਿਊ, ਕਦਰਾਂ ਕੀਮਤਾਂ ਦੀ ਇੱਥੇ ਬੱਚਿਆਂ ਨੂੰ ਇੱਥੇ ਦੱਸਿਆ ਜਾਂਦਾ ਹੈ। ਇਹ ਹੁਣੇ ਹੀ ਕਲਾਸ ਖਤਮ ਹੋਈ ਹੈ, ਮੈਂ ਵੀ ਥੋੜਾ ਜਿਹਾ ਲੇਟ ਹੋ ਗਿਆ। ਤੇ ਦੇਖੋ, ਇੱਥੇ ਬੈਠਦੇ ਨੇ, ਇੱਥੇ ਬੱਚੇ ਬੈਠਦੇ ਨੇ ਔਰ ਨਾਲ ਉਹਨਾਂ ਦੇ ਪੇਰੈਂਟਸ ਵੀ ਬੈਠੇ ਹੁੰਦੇ ਨੇ ਸਾਰੇ। ਇੱਥੇ ਕੁਰਸੀਆਂ ਬਜ਼ੁਰਗਾਂ ਵਾਸਤੇ ਵੀ ਹੈਗੀਆਂ ਨੇ। ਤੇ ਕਿਵੇਂ ਮਤਲਬ ਇਕੱਠੇ ਬਹਿ ਕੇ ਇਹ ਇੱਥੇ ਗੁਰਬਾਣੀ ਦਾ ਪ੍ਰਚਾਰ ਹੁੰਦਾ ਹੈ। ਤੇ ਸਰਦਾਰ ਰਾਮ ਸਿੰਘ ਜੀ ਉੱਥੇ ਬੈਠਦੇ ਨੇ ਤੇ ਉੱਥੋਂ ਇਹ ਸਾਰਾ ਗਿਆਨ ਸਾਨੂੰ ਸਮਝਾਉਂਦੇ ਨੇ, ਪੂਰੇ ਗੁਰਬਾਣੀ ਦੇ ਅਰਥ ਸਮਝਾਉਂਦੇ ਨੇ ਔਰ ਸਾਰੀਆਂ ਜਿਹੜੀ ਅਸਲੀ ਅਸਲੀ ਵਿਚਾਰ ਜਿਹੜੇ ਨੇ, ਇੱਕ ਇੱਕ ਸ਼ਬਦ ਉੱਥੇ ਸਾਹਮਣੇ ਸਕਰੀਨ ਤੇ ਸ਼ਬਦ ਆ ਜਾਂਦੇ ਨੇ ਤੇ ਇੰਨੇ ਪਿਆਰ ਨਾਲ, ਸਤਿਕਾਰ ਨਾਲ ਤੇ ਸਹਿਜ ਨਾਲ ਉਹ ਸਿਖਾਉਂਦੇ ਨੇ, ਜਿਹੜੀਆਂ ਸਾਡੇ ਅੰਦਰ ਗੱਲਾਂ ਪਹੁੰਚ ਜਾਂਦੀਆਂ ਨੇ। ਲਓ ਜੀ, ਇਹ ਦੇਖੋ ਉੱਪਰ ਨਾਲੇ ਡਿਸਪਲਿਨ ਕਿਵੇਂ ਹੈ। ਇੱਥੇ ਡਿਸਪਲਿਨ ਪੂਰਾ ਹੈ। I am proud to be a Sikh. ਉੱਚੀ ਨਹੀਂ ਬੋਲਣਾ। ਬਾਕੀ ਇੱਥੇ ਸਾਰਿਆਂ ਨੂੰ, ਬੱਚਿਆਂ ਨੂੰ, ਇੱਥੇ ਬੱਚੇ ਬੈਠੇ ਹੁੰਦੇ ਨੇ, ਇੱਥੇ ਸਾਰੇ ਪੇਰੈਂਟਸ ਵੀ ਹੁੰਦੇ ਨੇ। ਤੇ ਉਹ ਦੇਖੋ ਜੀ, ਸਿੱਖ ਦੇ ਘਰ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਇਹ ਸਾਰੇ ਸੁਨੇਹੇ ਜਿਹੜੇ ਨੇ ਨਾ, ਇਹ ਬੱਚਿਆਂ ਨੂੰ ਹੁਣੇ ਤੋਂ ਹੀ ਸਮਝਾਇਆ ਜਾ ਰਿਹਾ ਹੈ, ਜਿਹਦੇ ਨਾਲ ਆਪਣੇ ਆਪ ਹੀ ਸਾਰੇ ਪੰਜਾਬੀ ਪੰਜਾਬੀਅਤ ਤੇ ਸਿੱਖਾਂ ਦੇ ਵਿੱਚ ਇਹ ਸਾਰਾ ਕੁਝ ਫੈਲੇਗਾ ਬਚਪਿਆਂ ਦੇ। ਆਓ ਜੀ, ਹੁਣ ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ। ਇਹ ਦੇਖੋ ਬੱਚਿਆਂ ਨੂੰ ਕਿਵੇਂ ਸਿਖਾਇਆ ਜਾ ਰਿਹਾ ਹੈ। ਇਹਦੇ ਨਾਲ ਜਿੰਨਾ ਅਸਰ ਹੁੰਦਾ ਹੈ ਨਾ ਉਹਨਾਂ ਦੀ ਸਾਈਕੋਲੋਜੀ ਤੇ, ਦਿਮਾਗ ਤੇ, ਉਹ ਦੱਸਿਆ ਨਹੀਂ ਜਾ ਸਕਦਾ। ਇਹ ਅਸਲ ਵਿੱਚ ਨਾ ਤੁਸੀਂ ਦੇਖਣਾ ਵੀ ਇਹਦੇ ਨਤੀਜੇ ਕੀ ਨਿਕਲਣਗੇ। ਇੱਥੋਂ ਸਿੱਖੀ ਜਿਹੜੀ ਹੈ ਨਾ ਉਹ ਅਸਲੀ ਰੂਪ ਵਿੱਚ ਆਉਣਗੇ। ਦੇਖੋ, ਆਓ ਤੁਹਾਨੂੰ ਲੈ ਕੇ ਚੱਲੀਏ। ਹੁਣ ਇਹ ਹੈਗਾ ਜੀ ਇੱਥੇ ਸਰਦਾਰ ਅਜੈਬ ਸਿੰਘ ਜੀ, ਇਹ ਮੈਨੇਜਰ ਹੈਗੇ ਨੇ ਤੇ ਇਹ ਉਹ ਇੱਥੇ ਬੈਠੇ ਹੁੰਦੇ ਨੇ ਮੈਨੇਜਰ ਸਿੱਖ ਵੈਲਿਊ ਲਰਨਿੰਗ ਸੈਂਟਰ ਵਿੱਚ। ਤੇ ਆਓ ਜੀ ਤੁਹਾਨੂੰ ਅੱਗੇ ਦਿਖਾਈਏ। ਇਹ ਦੇਖੋ, ਇਹ ਦੇਖੋ, ਗੁਰਬਾਣੀ ਕੀਰਤਨ ਸੁਣਨਾ ਹੈ, ਗਾਣੇ ਨਹੀਂ ਸੁਣਨੇ ਹਨ। ਦੇਖੋ ਕਿਵੇਂ ਬਚਪਨ ਤੋਂ ਹੀ ਇਹ ਸਾਰੀਆਂ ਕਦਰਾਂ ਕੀਮਤਾਂ ਦੱਸੀਆਂ ਜਾ ਰਹੀਆਂ ਨੇ। ਫਿਰ ਇਹ ਜੀ ਸਾਡੀ ਇੱਕ ਨਾ ਇਹ ਛੋਟੀ ਜਿਹੀ ਕਿਚਨ ਬਣਾਈ ਹੋਈ ਹੈ। ਫਿਰ ਉੱਪਰ ਇਹ ਦੇਖੋ ਜੀ, ਮੈਨੂੰ ਸਿੱਖ ਹੋਣ ਦਾ ਮਾਣ ਹੈ। ਮਤਲਬ ਹਰ ਕਦਮ ਕਦਮ ਤੇ ਕੋਈ ਨਾ ਕੋਈ ਸੁਨੇਹਾ ਹੈਗਾ। ਫਿਰ ਇੱਧਰ ਆਓ ਜੀ, ਇਹ ਵਾਸ਼ਰੂਮ ਹੈਗਾ, ਪਲੀਜ਼ ਨੌਕ। ਹਰ ਚੀਜ਼ ਦਾ ਖਿਆਲ ਰੱਖਿਆ ਗਿਆ, ਪੂਰਾ ਡਿਸਿਪਲਿਨ, ਕਦਰਾਂ ਕੀਮਤਾਂ ਤੇ ਜਿਹੜਾ ਅਸੀਂ ਉਡਾਰੀਆਂ ਮਾਰਨੀਆਂ ਨੇ, ਡਿਵਾਈਨ ਮੈਸੇਜਸ, ਉਹ ਸਾਰੇ ਹੈਗੇ ਨੇ। ਦੇਖੋ, ਆ ਜਾਓ, ਇਹ ਹੈਗਾ ਸਾਡੇ ਸਰਦਾਰ ਰਾਮ ਸਿੰਘ ਜੀ, ਜਿਹੜੇ ਕਿ ਇੱਥੋਂ ਦੇ ਡਾਇਰੈਕਟਰ ਵੀ ਨੇ ਤੇ ਇੱਥੋਂ ਦੇ ਟੀਚਰ ਵੀ ਨੇ। ਇਹ ਸਾਰਾ ਇਹ ਆਫਿਸ ਉਹਨਾਂ ਦਾ ਸਿੱਖ ਵੈਲਿਊ ਦਾ। ਇੱਥੇ ਬੁੱਕਸ ਪਈਆਂ ਹੋਈਆਂ ਨੇ, ਜਿਹੜੀਆਂ ਇਹ ਨਵੀਆਂ ਕਿਤਾਬਾਂ ਹੁਣ ਛਪੀਆਂ ਨੇ। ਇਹ ਡਾਇਰੈਕਟਰ ਨੇ ਤੇ ਇੱਥੇ ਬੈਠ ਕੇ ਇਹ ਸਾਰਾ ਸਾਰਾ ਇੰਤਜ਼ਾਮ ਕਰਦੇ ਨੇ ਔਰ ਇੰਟਰਨੈਟ ਤੇ ਸਾਰੇ ਸੁਨੇਹੇ ਪਹੁੰਚਦੇ ਨੇ। ਇੱਧਰ ਵੀ ਲੱਗੇ ਹੋਏ ਨੇ। ਤੇ ਇਹ ਬੜੀ ਬਖਸ਼ਿਸ਼ ਹੈਗੀ ਹੈ। ਮੈਂ ਤਾਂ ਸਮਝਦਾ ਕਿ ਅਸੀਂ ਕੈਲਗਰੀ ਵਾਲੇ ਸਾਡੇ ਚੰਗੇ ਭਾਗ ਨੇ ਕਿ ਇਹ ਇੱਥੇ ਸਰਦਾਰ ਰਾਮ ਸਿੰਘ ਜੀ, ਉਹਨਾਂ ਨੇ ਇਹ ਲਰਨਿੰਗ ਸੈਂਟਰ ਬਣਾਇਆ, ਸਿੱਖ ਵੈਲਿਊ ਲਰਨਿੰਗ ਸੈਂਟਰ। ਨਾਂ ਹੀ ਇੰਨਾ, ਬਲਿਹਾਰੇ ਜਾਈਏ ਜੀ ਇਹਨਾਂ ਤੇ। ਤੇ ਇਹ ਬਹੁਤ ਨੇਕ ਕੰਮ ਕਰ ਰਹੇ ਨੇ ਤੇ ਇਹਨਾਂ ਦੇ ਨਤੀਜੇ ਜਿਹੜੇ ਨੇ ਨਾ, ਜਿਹੜੇ ਆਉਣਗੇ ਕੁਝ ਸਾਲਾਂ ਵਿੱਚ, ਜਿਹੜੇ ਬੱਚਿਆਂ ਦੀ ਗਰੋਥ ਹੋ ਰਹੀ ਹੈ, ਉਹਦੇ ਨਾਲ ਸਾਡੀ ਸਿੱਖੀ ਜਿਹੜੀ ਹੈ ਨਾ ਹੋਰ ਉਡਾਰੀਆਂ ਮਾਰੇਗੀ। ਤੇ ਇਹ ਬਹੁਤ ਮਹਾਨ ਸੇਵਾ ਕਰ ਰਹੇ ਨੇ। ਅਸੀਂ ਅਰਦਾਸ ਕਰਦੇ ਹਾਂ ਸਿੱਖ ਵੈਲਿਊ ਸੈਂਟਰ ਇਸੇ ਤਰ੍ਹਾਂ ਹੀ ਹੋਰ ਚੜ੍ਹਦੀਆਂ ਕਲਾਂ ਵਿੱਚ ਰਹਿਣ ਤੇ ਸਾਰੇ ਇਹ ਸ਼ਬਦ ਨਾਲ ਜੋੜਦੇ ਨੇ। ਫਿਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਹਰ ਜਿੰਨੇ ਵੀ ਇੱਥੇ ਸੈਸ਼ਨ ਹੁੰਦੇ ਨੇ, ਉਹਦੇ ਵਿੱਚ ਇੱਕ ਅੰਦਰ ਦੀ ਗੱਲ ਕਰਦੇ ਨੇ ਤੇ ਇੱਕ ਬਾਹਰ ਦੀ ਗੱਲ ਕਰਦੇ ਨੇ। ਬਾਹਰ ਸਾਰਾ ਸੰਸਾਰ ਤੇ ਜਿਹੜਾ ਅੰਦਰ ਵੀ ਸੰਸਾਰ ਹੈ, ਉਹ ਸਾਡੇ ਅੰਦਰ ਦੀ ਸਾਡੀ ਜਿਹੜੀ ਕੌਨਸ਼ੀਅਸਨੈਸ ਹੈ, ਜਿਹੜੀ ਸਾਡੀ ਅੰਦਰ ਦੀ ਸ਼ਕਤੀ ਹੈ, ਉਹਨੂੰ ਜਗਾਉਂਦੇ ਨੇ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਜਿਹੜੇ ਵੀ ਸੁਣ ਰਹੇ ਨੇ, ਕੈਲਗਰੀ ਦੇ ਸਾਰੇ ਪਰਿਵਾਰ ਆਪਣੇ ਬੱਚਿਆਂ ਨੂੰ ਇੱਥੇ ਲਿਆਓ। ਇਹ ਲਰਨਿੰਗ ਸੈਂਟਰ ਹੈਗਾ ਔਰ ਇਹ ਸਾਡਾ ਫਰਜ਼ ਵੀ ਬਣਦਾ ਹੈ ਕਿ ਉਹਨਾਂ ਨੂੰ ਸਿੱਖੀ ਦੀਆਂ ਕਦਰਾਂ ਕੀਮਤਾਂ ਤੇ ਪਰਿਵਾਰਕ ਕਦਰਾਂ ਕੀਮਤਾਂ ਨਾਲ ਜੋੜਿਆ ਜਾਵੇ। ਆਓ ਸਾਰੇ ਇੱਥੇ ਸਿੱਖ ਵੈਲਿਊ ਲਰਨਿੰਗ ਸੈਂਟਰ ਵਿੱਚ ਆਪ ਵੀ ਆਓ, ਆ ਕੇ ਦੇਖੋ ਤੇ ਫਿਰ ਬੱਚਿਆਂ ਨੂੰ ਇਹਦੇ ਨਾਲ ਜੋੜੋ। ਇਹ ਸਾਡਾ ਫਰਜ਼ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।